ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਛੋਟੀ ਖੁੱਡੀ ਹੈ ਨਾ ਵੀਰੇ?
ਹਾਂ, ਖੁੱਡੀ ਖੁਰਦ ਜੀ।
ਖੁੱਡੀ ਖੁਰਦ। ਤੇ ਬਾਈ ਦੇ ਇੰਨੇ ਕੁ ਪਸ਼ੂ ਘਰੇ ਰੱਖੇ ਹੋਏ। ਅੱਗੇ ਵੀ ਇੱਕ ਝੋਟੀ ਆਪਾਂ ਕਵਰ ਕੀਤੀ, ਚੰਗੇ ਰੇਟ ਤੇ ਵਿਕੀ ਹੈ। ਚੰਗੇ ਪਸ਼ੂ ਪਾਲ ਲੈਂਦਾ ਤੇ ਵਿੱਚੋਂ ਇੱਕ ਅੱਧਾ ਜਿਹੜਾ ਤਿਆਰ ਹੁੰਦਾ ਉਹ ਵੇਚ ਦਿੰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਹਾਂਜੀ, ਨੰਬਰ 98786 10864 ਜੀ।
10864। ਪਿੰਡ ਆਪਣਾ ਜੀ?
ਆਪਣਾ ਪਿੰਡ ਖੁੱਡੀ ਖੁਰਦ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ
ਨੇੜੇ ਆਪਣੇ ਰਹਿ ਜਾਂਦਾ ਧੌਲਾ ਰਹਿ ਜਾਂਦਾ ਜੀ, ਤਪਾ ਰਹਿ ਜਾਂਦਾ ਨੇੜੇ ਜੀ।
ਤਪਾ ਮੇਨ ਹੰਡਿਆਇਆ ਬਰਨਾਲਾ ਵੀ।
ਹੰਡਿਆਇਆ ਰਹਿ ਜਾਂਦਾ ਜੀ। ਹਾਂ, ਬਰਨਾਲਾ ਵੀ ਨੇੜੇ।
ਬਰਨਾਲੇ ਦੇ ਵਿੱਚ ਹੀ ਆ ਗਿਆ ਸਮਝ ਲਓ।
ਹਾਂ, ਵਿੱਚ ਹੀ ਆ ਗਿਆ ਜੀ।
ਓਕੇ ਜੀ। ਤੇ ਬਾਈ ਜੀ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ
ਨਹੀਂ, ਵਪਾਰ ਦਾ ਕੋਈ ਕੰਮ ਨਹੀਂ, ਘਰੇਲੂ ਕੰਮ ਆ ਜੀ। ਪਹਿਲਾਂ ਵੀ ਮੈਂ ਇਸੇ ਚੈਨਲ ਤੇ ਇੱਕ ਝੋਟੀ ਵੇਚੀ ਹੈ, ਪੂਰਾ ਬਹੁਤ ਵਧੀਆ ਵਿਕੀ ਹੈ ਜੀ, ਪੂਰੀ ਵਧੀਆ।
ਨਹੀਂ? ਹੂੰ
ਕੋਈ ਐ ਨਹੀਂ ਕੋਈ ਠੱਗੀ ਠੋਰੀ ਵਾਲਾ ਮੇਰਾ ਕੋਈ ਕੰਮ ਨਹੀਂ।
ਓਕੇ ਜੀ।
ਘਰੇਲੂ ਦੇਖ ਲਓ, ਵਧੀਆ ਘਰ ਦੇ ਸ਼ੌਂਕ ਨਾਲ ਪਸ਼ੂ ਪਾਲੇ ਹੋਏ ਆ ਮੇਰੇ।
ਇੱਕ ਗੱਲ ਵੀਰੇ ਹੋਰ ਦੱਸਦੀ, ਜਿਵੇਂ ਆਪਣਾ ਇੱਥੇ ਦੇ ਰੇਟ ਨਾਲ ਤੇ ਚੈਨਲ ਤੇ ਕਿੰਨਾ ਕੁ ਫਰਕ ਪੈ ਗਿਆ?
ਹਾਂ,
ਬਹੁਤ ਵਧੀਆ ਪੈ ਗਈ।
ਬਹੁਤ ਵਧੀਆ। ਚੈਨਲ ਦੇ ਰੇਟ ਦਾ ਤੇ ਇੱਥੇ ਦੇ ਰੇਟ ਦਾ ਬਹੁਤ ਵੱਟਾ ਜੀ, ਬਹੁਤ ਫਰਕ।
ਓਕੇ ਜੀ, ਓਕੇ ਜੀ, ਕਿਉਂਕਿ ਹਰੇਕ ਭੈਣ ਭਰਾ ਕੋਲੇ ਵਗ ਜਾਣ।
ਹਾਂਜੀ, ਨਾ ਨਾ ਬਾਈ ਜੀ, ਦੇਖੋ ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਮੇਰਾ ਘਰੇਲੂ ਕੰਮ ਆ, ਯੂਨੀਅਨ ਦਾ ਕੰਮ ਆਗਾ।
ਠੀਕ ਹੈ ਜੀ।
ਮੈਂ ਘਰੇਲੂ ਕੰਮ ਕਰ ਦਾਂਗਾ ਪੂਰਾ ਵਧੀਆ, ਜਿਹੜਾ ਘਰ ਨਾਲੋਂ ਚੈਨਲ ਦੇ ਵਿੱਚ ਨਹੀਂ ਬਹੁਤ ਵਧੀਆ ਵਿਕਦੀ ਆ, ਕੋਈ ਭੱਜ ਦੌੜ ਨਹੀਂ ਕਰਨੀ ਪੈਂਦੀ ਜਦ।
ਓਕੇ ਜੀ। ਤੇ ਬਾਈ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਰੀਜਨਲ ਸੂਈ ਆ ਬਾਈ ਜੀ।
ਦੂਜਾ ਸੂਆ ਸੂਪੀ।
ਹਾਂਜੀ, ਇਹਨੂੰ ਅੱਜ 10ਵਾਂ ਦਿਨ ਆ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਜੀ? ਤੇ ਕਿੰਨਾ ਕੁ ਦੁੱਧ ਦਿੱਤਾ ਫਿਰ ਪਹਿਲੇ
ਹੁਣ ਪਹਿਲੇ ਸੂਏ ਨੇ ਦਿੱਤਾ ਸੀ ਮੇਰੇ ਕੋਲੇ 12 ਲੀਟਰ ਜੀ, ਹੁਣ ਐਤਕੀ 12 ਲੀਟਰ 10ਵੇਂ ਦਿਨ ਤਿਆਰ ਹੋ ਗਿਆ।
ਐਤਕੀ? ਤੇ ਦੋ ਕੁ ਹੋਰ ਵਧਾ ਜੂਗੀ?
15 ਲੀਟਰ ਦੁੱਧ ਦੇ ਆਈਡੀਆ ਮੈਨੂੰ ਹੈਗਾ ਵੀ 15 ਲੀਟਰ ਦੇਵੇ, ਪਰ ਮੈਂ ਕਹਿ ਕੇ 12 13 ਹੀ ਦਿੰਨਾ ਗਾ।
ਖੋਲੋ ਜੀ ਇਹਨੂੰ, ਤੋਰਾ ਕਰਾ ਦਈਏ ਚੈੱਕ।
ਕਈ
ਚੰਗੀ ਗੱਲ ਆ ਬਾਈ ਦੀ, ਜਮਾਂ ਸਾਰੀ ਜੈਨੂਅਨ ਗੱਲਾਂ ਆਈਆਂ ਬਾਈ ਦੀਆਂ, ਠੀਕ ਆ ਨਾ ਗੱਲ। ਤੇ ਆਹ ਦੇਖੋ ਜੀ, ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਮੋੜ ਲਿਓ ਜੀ। ਤੇ ਝੋਟੀ ਚਾਰ ਚਫੇਰੇ ਦੀ ਦੂਜਾ ਸੂਆ ਚੰਗੀ, ਬਾਕੀ ਥਣ ਲੇਵੇ ਦੀ ਇੱਕ ਨੰਬਰ, ਧਾਰਾਂ ਧੂਰਾਂ ਦੀ ਬਾਈ ਕਹਿੰਦਾ ਪੂਰੀ ਕੰਪਲੀਟ ਆ। ਆਹ ਦੇਖੋ ਤੋਰਾ ਤਾਰਾ ਪੂਰਾ ਚੰਗਾ। ਮਗਰ ਬਾਈ ਕੱਟਾ ਇਹਦੇ?
ਮਗਰ ਕੱਟਾ ਜੀ,
ਓਕੇ, ਮਗਰ ਆ ਗਿਆ ਤੇ ਕੱਟਾ। ਧਾਰਾਂ ਤੁਹਾਨੂੰ ਮਾਰ ਕੇ ਵੀ ਦਿਖਾ ਦਿਆਂਗੇ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਚੱਟਦੀ ਕਰਦੀ ਸਭ ਕੁਝ ਓਕੇ ਆ ਗੱਲਬਾਤ। ਆਹ ਦੇਖੋ ਜੀ, ਬੰਨੋ ਬੱਚਾ ਵੀਰ, ਥਣਾ ਥੁਣਾ ਦੀ ਚੰਗੀ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ।
ਖੜ ਜਾ ਬੱਚਾ
ਫੁੱਲ ਤਸੱਲੀ ਨਾਲ ਤੁਸੀਂ ਖਰੀਦਦਾਰੀ ਕਰਨੀ ਹੈ ਜੀ। ਧਾਰਾਂ ਧੂਰਾਂ ਚੈੱਕ ਕਰਾ ਕੇ ਸਾਰੀ ਡਿਟੇਲ ਪੁੱਛ ਦਿਆਂਗੇ।
ਆ ਲਓ ਜੀ ਬਾਈ ਜੀ।
ਮਾਰ ਦਿਓ ਵੀਰੇ ਧਾਰਾਂ।
ਮੈਂ ਕਹਿੰਦਾ ਚਵਾਈ ਚਬੂਈ ਦੀ ਤਾਂ
ਚਵਾਈ ਦੀ ਬਈ ਐ ਇੱਕ ਨੰਬਰ ਗਲੀਆਂ ਕਰਦੀ ਆ, ਦੇਖ ਲਾ। ਆ ਮੂਹਰਲੇ ਥਾਂ ਤੇ ਦਿਖਾਵਾਂ ਜੀ ਤੁਹਾਨੂੰ। ਆ ਲਓ ਜੀ।
ਓਕੇ ਜੀ।
ਹਾਂ, ਕੋਈ ਚੱਕਰ ਨਹੀਂ ਬਾਈ, ਜਮਾਂ ਹੀ ਜਿਹੜੀ ਗੱਲ ਕਹੀ ਨਾ ਪੂਰੀ ਹੋਊਗੀ। ਪਹਿਲਾਂ ਵਾਲੀ ਮੱਝ ਦੀ ਵੀ ਐਂ ਗੱਲ ਪੂਰੀ।
ਇੱਧਰ ਨੂੰ ਕਰਿਓ, ਆ ਚੱਕ ਲਓ ਪਹਿਲਾਂ।
ਹਾਂ, ਮੈਂ ਤੋਰ ਦਿੰਨਾ ਜੀ, ਖੜ ਜਾਓ।
ਤੋਰ ਹੀ ਦਿਓ ਮਾੜਾ।
ਤੋਰ ਦੇਣਾ, ਤੋਰ ਦੇਣਾ ਵੀਰੇ, ਕੋਈ
ਪਸਮਾ ਚ ਆਈ ਵੀ ਆਪਾਂ ਚੈੱਕ ਕਰਾ।
ਹਾਂ ਦੱਸੋ। ਘਰੇਲੂ ਆ ਵੀਰੇ, ਸ਼ੌਂਕ ਨਾਲ ਸਾਰੀਆਂ ਪਾਲੀਆਂ ਹੋਈਆਂ। M29 ਦੀ ਹੈ ਜੀ ਸੱਚ ਇਹ।
ਅੱਛਾ ਜੀ।
M29 ਦੀ।
ਠੀਕ ਹੈ ਜੀ, ਓਕੇ। ਬਸ
ਬਾਈ ਵੀਡੀਓ ਤੇ ਵੀ ਜੇ ਬੰਦਾ ਲੈਂਦਾ ਨਾ, ਆਪਣੀ ਗਾਰੰਟੀ ਹੋਊ ਘਰ ਤੱਕ ਬੰਦੇ ਦੀ।
ਓਕੇ ਜੀ, ਓਕੇ।
ਕੋਈ ਵੀ ਕਮੀ ਨਹੀਂ ਮੱਝ ਚ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਤੇ ਕੱਦ ਕਾਠ ਵੀ ਚੰਗਾ ਆ ਗਿਆ। ਆ ਲਓ ਜੀ। ਡਿਮਾਂਡ ਬਾਈ ਇਹਦੀ?
ਡਿਮਾਂਡ ਬਾਈ ਜੀ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੋਊ ਜਮਾ?
ਹਾਂ, ਜਾਇਜ਼ ਹੋਊਗੀ, ਕੋਈ ਐ ਨਹੀਂ ਹੈਗਾ ਜੀ।
ਓਕੇ ਜੀ, ਝੋਟੀ ਦੇ ਹਿਸਾਬ ਨਾਲ ਜਾਇਜ਼ ਡਿਮਾਂਡ।
ਹਾਂ, ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗੀ।
ਓਕੇ ਜੀ, ਤੇ ਨੰਬਰ ਬਾਈ ਫਿਰ ਬੋਲ ਦਿਓ।
98786 ਜੀ 10864।
ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।